ਕਿ ਹਲੇ ਸਫ਼ਰਾਂ ਤੇ ਆਂ, ਸੈਰਾਂ ਤੇ ਨਹੀਂ। ਕਿ ਹਲੇ ਸਫ਼ਰਾਂ ਤੇ ਆਂ, ਸੈਰਾਂ ਤੇ ਨਹੀਂ, ਚਾਰ ਲਫ਼ਜ਼ ਹੀ ਜੋੜੇ ਨੇ ਮੈਂ, ਕੋਈ ਵੱਡੀ ਸ਼ਾਇਰਾ ਤੇ ਨਹੀਂ। ਤੇਰੇ ਬਾਰੇ ਬੋਲ ਸਕੀਏ, ਸਾਡਾ ਇੰਨਾ ਰੁਤਬਾ ਤਾਂ ਨਹੀਂ ਹੈ। ਤੇਰੇ ਬਾਰੇ ਬੋਲ ਸਕੀਏ, ਸਾਡਾ ਇੰਨਾ ਰੁਤਬਾ ਤਾਂ ਨਹੀਂ ਹੈ, ਫੇਰ ਵੀ ਮੈਂ ਕਿਹਾ ਇੱਕ ਵਾਰ ਕੋਸ਼ਿਸ਼ ਤਾਂ ਕਰੀਏ। ਵੱਡੇ ਵੱਡੇ ਸ਼ਾਇਰ ਵੀ ਤੈਨੂੰ ਤਾਂ ਸਜਦਾ ਕਰਦੇ ਨੇ, ਸੁੱਤੇ ਰਹਿਣ ਦੇ ਪੰਛੀ ਵੀ ਤੈਨੂੰ ਵੇਖ ਉਡਾਰੀਆਂ ਭਰਦੇ ਨੇ। ਚਾਰ ਲਫ਼ਜ਼ ਜੋੜ ਕੇ ਤਾਂ ਇੱਥੇ ਅਨੇਕਾਂ ਸ਼ਾਇਰ ਖੜ੍ਹੇ ਨੇ, ਪਰ ਮੈਂ ਕਿਹਾ ਜੀ ਸਤਿੰਦਰ ਤੋਂ ਸਰਤਾਜ ਬਣਨ ਦੇ ਇਮਤਿਹਾਨ ਬੜੇ ਨੇ। ਨਾਦਾਨ ਜਿਹੀ ਆਸ ਦੇ ਕੇ ਤੂੰ ਕਿੰਨਿਆਂ ਦੀ ਆਰਜ਼ੂ ਜਗਾਈ ਏ। ਨਾਦਾਨ ਜਿਹੀ ਆਸ ਦੇ ਕੇ ਤੂੰ ਕਿੰਨਿਆਂ ਦੀ ਆਰਜ਼ੂ ਜਗਾਈ ਏ। ਆਹ ਸਾਹਮਣੇ ਖੜ੍ਹੀ ਨਿੱਕੀ ਜਿਹੀ ਕੁੜੀ ਵੀ ਤੂੰ ਹੀ ਲਿਖਣ ਲਾਈ ਏ। ਆਪਣੇ ਇੱਕ ਇੱਕ ਗੀ ਆਪਣੇ ਇੱਕ ਇੱਕ ਗੀਤਾਂ ਵਿੱਚ ਕੀਤੀ ਬਿਆਨ ਤੂੰ ਸੱਚਾਈ ਏ। ਤੇਰੀ ਹਰ ਨਜ਼ਮ ਇਵੇਂ ਦਿਲ ਤੇ ਲੱਗੇ ਜਿਵੇਂ ਤੂੰ ਹਵਾ ਵਿੱਚ ਮੁਹੱਬਤ ਮਿਲਾਈ ਏ। ਕਦੇ ਬਣ ਹਜ਼ਾਰੇ ਵਾਲਾ ਮੁੰਡਾ ਤੂੰ ਸਾਨੂੰ ਸੁੱਚਾ ਇਸ਼ਕ ਸਮਝਾਇਆ ਏ। ਕਦੇ ਬਣ ਹਜ਼ਾਰੇ ਵਾਲਾ ਮੁੰਡਾ ਤੂੰ ਸਾਨੂੰ ਸੁੱਚਾ ਇਸ਼ਕ ਸਮਝਾਇਆ ਏ, ਤੇ ਕਦੇ ਬਣ ਗੁਰਮੁਖੀ ਦਾ ਬੇਟਾ ਪੰਜਾਬ ਦੇ ਵਿਰਸੇ ਨੂੰ ਬਚਾਇਆ ਏ। ਸਾਡੇ ਵਰਗੇ ਕਿੰਨੇ ਹੀ ਪ੍ਰੇਰਿਤ ਸ਼ਾਇਰਾਂ ਨੂੰ ਤੂੰ ਲਿਖਣ ਲਾਇਆ ਏ। ਸਾਡੇ ਵਰਗੇ ਕਿੰਨੇ ਹੀ ਪ੍ਰੇਰਿਤ ਸ਼ਾਇਰਾਂ ਨੂੰ ਤੂੰ ਲਿਖਣ ਲਾਇਆ ਏ। ਮਾਣ ਕਰਦੇ ਹਾਂ ਕਿ ਸਰਤਾਜ ਵਰਗਾ ਸ਼ਾਇਰ ਪੰਜਾਬ ਦੇ ਹਿੱਸੇ ਆਇਆ ਏ। ਮਾਣ ਕਰਦੇ ਹਾਂ ਕਿ ਪੰਜਾਬ ਦਾ ਸਰਤਾਜ ਵਰਗਾ ਸ਼ਾਇਰ ਪੰਜਾਬ ਦੇ। Thank you.